ਅੱਜ ਦੀ kahani ਆਦਰਸ਼ਵਾਦੀ ਅਧਿਆਪਕ। ਪ੍ਰਸਿੱਧ ਆਜ਼ਾਦੀ ਘੁਲਾਟੀਏ ਸੂਰਿਆ ਸੇਨ ਦੀ ਨਿਯੁਕਤੀ ਬੰਗਾਲ ਦੇ ਇੱਕ ਸਕੂਲ ਵਿੱਚ ਹੋਈ ਸੀ। ਉਹ ਬੇਹੱਦ ਸਵੈਮਾਨੀ ਅਤੇ ਆਦਰਸ਼ਵਾਦੀ ਸਨ। ਸਿੱਖਿਅਕ ਵਜੋਂ ਉਹਨਾਂ ਨੇ ਵਿਦਿਆਰਥੀਆਂ ਦੇ ਦਿਲ ਵਿੱਚ ਇੱਕ ਜਗ੍ਹਾ ਬਣਾ ਲਈ ਸੀ। ਉਹਨਾਂ ਦਿਨੀਂ ਸਕੂਲ ਵਿੱਚ ਸਾਲਾਨਾ ਪ੍ਰੀਖਿਆਵਾਂ ਚੱਲ ਰਹੀਆਂ ਸਨ। ਉਹਨਾਂ ਨੇ ਪ੍ਰੀਖਿਆ ਦੀ ਜਾਂਚ ਕਰਨੀ ਸੀ। ਜਿਸ ਕਮਰੇ ਵਿੱਚ ਉਹਨਾਂ ਦੀ ਡਿਊਟੀ ਲੱਗੀ ਸੀ, ਉਸੇ ਕਮਰੇ ਵਿੱਚ ਸਕੂਲ ਦੇ ਅੰਗਰੇਜ਼ ਪ੍ਰਿੰਸੀਪਲ ਦਾ ਪੁੱਤਰ ਵੀ ਪ੍ਰੀਖਿਆ ਦੇ ਰਿਹਾ ਸੀ। ਪ੍ਰੀਖਿਆ ਵਾਲੇ ਕਮਰੇ ਵਿੱਚ ਘੁੰਮਦੇ ਹੋਏ ਸੂਰਿਆ ਸੇਨ ਉਸ ਕੋਲ ਪੁੱਜੇ। ਉਸ ਸਮੇਂ ਉਹ ਨਕਲ ਕਰ ਰਿਹਾ ਸੀ। ਉਹਨਾਂ ਨੇ ਉਸ ਨੂੰ ਤੁਰੰਤ ਫੜ ਲਿਆ ਅਤੇ ਪ੍ਰੀਖਿਆ ਦੇਣ ਤੋਂ ਰੋਕ ਦਿੱਤਾ। ਜਦੋਂ ਪ੍ਰੀਖਿਆ ਦਾ ਨਤੀਜਾ ਐਲਾਨਿਆ ਗਿਆ ਤਾਂ ਉਹ ਫੇਲ ਸੀ। ਹੁਣ ਨਾਲ ਵਾਲੇ ਸਾਰੇ ਸਿੱਖਿਅਕ ਘਬਰਾ ਗਏ। ਉਹਨਾਂ ਨੂੰ ਲੱਗਾ ਕਿ ਕਿਤੇ ਸੂਰਿਆ ਸੇਨ ਦੀ ਨੌਕਰੀ ਨਾ ਚਲੀ ਜਾਵੇ। ਇੱਕ ਦਿਨ ਅਚਾਨਕ ਸੂਰਿਆ ਸੇਨ ਨੂੰ ਪ੍ਰਿੰਸੀਪਲ ਸਾਹਿਬ ਦਾ ਬੁਲਾਵਾ ਆ ਗਿਆ। ਸੂਰਿਆ ਸੇਨ ਤੋਂ ਇਲਾਵਾ ਸਾਰੇ ਸਿੱਖਿਅਕ ਸਹਿਮ ਗਏ, ਪਰ ਪ੍ਰਿੰਸੀਪਲ ਨੇ ਸੂਰਿਆ ਸੇਨ ਦਾ ਸਵਾਗਤ ਕੀਤਾ ਅਤੇ ਪਿਆਰ ਨਾਲ ਬੋਲੇ, "ਮੈਨੂੰ ਇਹ ਜਾਣ ਕੇ ਮਾਣ ਮਹਿਸੂਸ ਹੋਇਆ ਕਿ ਮੇਰੇ ਸਕੂਲ ਵਿੱਚ ਤੁਹਾਡੇ ਜਿਹੇ ਫਰਜ਼ ਦੀ ਪਾਲਣਾ ਕਰਨ ਵਾਲੇ ਅਤੇ ਆਦਰਸ਼ਵਾਦੀ ਅਧਿਆਪਕ ਵੀ ਹਨ, ਜਿਨ੍ਹਾਂ ਨੇ ਮੇਰੇ ਪੁੱਤਰ ਨੂੰ ਵੀ ਸਜ਼ਾ ਦੇਣ ਵਿੱਚ ਸੰਕੋਚ ਨਹੀਂ ਕੀਤਾ। ਸੱਚ ਕਹਾਂ, ਜੇਕਰ ਤੁਸੀਂ ਉਸ ਨੂੰ ਨਕਲ ਕਰਨ ਤੋਂ ਬਾਅਦ ਵੀ ਪਾਸ ਕਰ ਦਿੱਤਾ ਹੁੰਦਾ ਤਾਂ ਮੈਂ ਤੁਹਾਨੂੰ ਬਰਖਾਸਤ ਕਰ ਦਿੰਦਾ।" ਇਸ ਤੇ ਸੂਰਿਆ ਸੇਨ ਨੇ ਹੱਸ ਕੇ ਕਿਹਾ, "ਤੇ ਪ੍ਰਿੰਸੀਪਲ ਸਾਹਿਬ, ਜੇਕਰ ਤੁਸੀਂ ਹੁਣ ਵੀ ਮੈਨੂੰ ਉਸ ਨੂੰ ਪਾਸ ਕਰਨ ਤੇ ਮਜਬੂਰ ਕਰਦੇ ਤਾਂ ਮੈਂ ਅਸਤੀਫਾ ਦੇ ਦਿੰਦਾ। ਮੈਂ ਤਾਂ ਆਪਣਾ ਅਸਤੀਫਾ ਜੇਬ ਵਿੱਚ ਰੱਖ ਕੇ ਆਇਆ ਹਾਂ।" ਇਹ ਸੁਣ ਕੇ ਪ੍ਰਿੰਸੀਪਲ ਸਾਹਿਬ ਦੀ ਨਜ਼ਰ ਵਿੱਚ ਉਹਨਾਂ ਦਾ ਸਨਮਾਨ ਦੁੱਗਣਾ ਹੋ ਗਿਆ। ਸਿੱਖਿਅਕਾਂ ਲਈ ਇਹ ਹੈਰਾਨੀ ਦਾ ਵਿਸ਼ਾ ਸੀ। ਸੂਰਿਆ ਸੇਨ ਦੀ ਹਿੰਮਤ ਤੋਂ ਉਹ ਬੇਹੱਦ ਪ੍ਰਭਾਵਿਤ ਹੋਏ। ਪ੍ਰਿੰਸੀਪਲ ਸਾਹਿਬ ਬਾਰੇ ਵੀ ਉਹਨਾਂ ਦੀ ਰਾਏ ਬਦਲ ਗਈ।